ਰਾਮ ਰਾਮ ਜੀ। ਸੈਦੋ ਘਿਓ ਦਾ ਵਰੁਣ ਦੇਵਤਾ ਨੂੰ ਮਿਲਣਾ। ਗੁਰੂ ਨਾਨਕ ਜੀ ਰੋਜ਼ ਸਵੇਰੇ ਕਰਤਾਰਪੁਰ ਵਿੱਚ ਸਵਾ ਪਹਿਰ ਰਾਤ ਰਹਿੰਦੀ ਉੱਠ ਕੇ ਰਾਵੀ ਨਦੀ 'ਚ ਇਸ਼ਨਾਨ ਕਰਕੇ Waheguru ਦੇ ਧਿਆਨ ਵਿੱਚ ਬੈਠ ਜਾਂਦੇ। ਫਿਰ ਚਾਰ ਘੜੀਆਂ ਰਾਤ ਰਹਿੰਦੀ ਉੱਠ ਕੇ ਧਰਮਸ਼ਾਲਾ ਵਿੱਚ ਜਾ ਕੇ ਸਤਨਾਮ ਦਾ ਕੀਰਤਨ ਸੁਣਦੇ। ਇਸ ਤਰ੍ਹਾਂ ਉਹਨਾਂ ਦਾ ਦਿਨ ਸ਼ੁਰੂ ਹੁੰਦਾ। ਉਹਨਾਂ ਦਾ ਇੱਕ ਸਿੱਖ ਸੀ ਸੈਦੋ ਘਿਓ। ਉਸ ਨੂੰ ਲੱਗਿਆ ਕਿ ਗੁਰੂ ਨਾਨਕ ਜੀ ਸਵੇਰੇ ਸਵੇਰੇ ਵਰੁਣ ਦੇਵਤਾ ਦੀ ਪੂਜਾ ਕਰਦੇ ਹਨ ਅਤੇ ਵਰੁਣ ਦੇਵਤਾ ਦੀ ਪੂਜਾ ਕਰਕੇ ਹੀ ਗੁਰੂ ਨਾਨਕ ਜੀ ਕੋ ਇੰਨੀਆਂ ਸਿੱਧੀਆਂ ਪ੍ਰਾਪਤ ਹਨ, ਇੰਨੇ ਕਰਾਮਾਤ ਕਰਦੇ ਹਨ। ਇਹ ਸਭ ਵਰੁਣ ਦੇਵਤਾ ਦੀ ਪੂਜਾ ਦਾ ਪ੍ਰਤਾਪ ਹੈ। ਕਿਉਂ ਨਾ ਮੈਂ ਵੀ ਵਰੁਣ ਦੇਵਤਾ ਦੀ ਪੂਜਾ ਕਰਾਂ, ਮੈਂ ਵੀ ਕਰਾਮਾਤੀ ਬਣ ਜਾਵਾਂ। ਨਾਨਕ ਜੀ ਦੀ ਸੇਵਾ ਛੱਡ ਕੇ ਮੈਂ ਹੁਣ ਵਰੁਣ ਦੇਵਤਾ ਦੀ ਪੂਜਾ ਕਰਾਂਗਾ। ਇਹ ਨਿਸ਼ਚਾ ਕਰਕੇ ਉਹ ਅਗਲੇ ਦਿਨ ਸਵਾ ਪਹਿਰ ਰਾਤ ਰਹਿੰਦੀ ਉੱਠ ਕੇ ਰਾਵੀ ਨਦੀ ਦੇ ਕਿਨਾਰੇ ਵੱਲ ਤੁਰ ਪਿਆ। ਜਦੋਂ ਤੁਰਿਆ ਜਾ ਰਿਹਾ ਸੀ ਤੇ ਉਸਨੇ ਇੱਕ ਮਨੁੱਖ ਨੂੰ ਹੱਥ ਵਿੱਚ ਮੱਛੀ ਫੜ ਕੇ ਜਾਂਦੇ ਹੋਏ ਦੇਖਿਆ। ਉਸਨੇ ਪੁੱਛਿਆ ਕਿ ਇੰਨੀ ਰਾਤ ਨੂੰ ਤੂੰ ਮੱਛੀ ਫੜ ਕੇ ਕਿੱਥੇ ਜਾ ਰਿਹਾ, ਤੂੰ ਕੌਣ ਹੈ? ਤੂੰ ਇਸ ਪਿੰਡ ਦਾ ਤਾਂ ਲੱਗਦਾ ਨਹੀਂ, ਤੂੰ ਕੋਈ ਚੋਰ ਹੈ? ਉਸਨੇ ਕਿਹਾ ਕਿ ਮੈਂ ਵਰੁਣ ਦੇਵਤਾ ਹਾਂ, ਮੈਂ ਨਾਨਕ ਜੀ ਦੀ ਪੂਜਾ ਕਰਨ ਜਾ ਰਿਹਾ ਹਾਂ। ਰੋਜ਼ ਸਵੇਰੇ ਮੈਂ ਨਾਨਕ ਜੀ ਦੀ ਪੂਜਾ ਕਰਦਾ ਹਾਂ। ਉਸਨੇ ਕਿਹਾ ਕਿ ਮੈਂ ਤਾਂ ਤੇਰੀ ਪੂਜਾ ਕਰਨ ਲਈ ਉੱਠਿਆ ਸੀ, ਮੈਂ ਤੇ ਨਾਨਕ ਜੀ ਦਾ ਸਿੱਖ ਹਾਂ, ਤੇ ਮੈਂ ਸੋਚਿਆ ਨਾਨਕ ਜੀ ਵਰੁਣ ਦੇਵਤਾ ਦੀ ਪੂਜਾ ਕਰਦੇ ਨੇ, ਤੇਰੀ ਪੂਜਾ ਕਰਦੇ ਨੇ, ਤੇ ਮੈਂ ਵੀ ਤੇਰੀ ਪੂਜਾ ਕਰਕੇ ਕਰਾਮਾਤੀ ਬਣ ਜਾਵਾਂਗਾ। ਵਰੁਣ ਦੇਵਤਾ ਨੇ ਕਿਹਾ, ਮੈਂ ਤੇ ਆਪ ਨਾਨਕ ਜੀ ਦੇ ਦਰਸ਼ਨ ਕਰਕੇ ਸੁੱਖ ਪ੍ਰਾਪਤ ਕਰਦਾ ਹਾਂ। ਗੁਰੂ ਨਾਨਕ ਜੀ ਸਾਖਸ਼ਾਤ ਅਕਾਲ ਪੁਰਖ ਦੇ ਅਵਤਾਰ ਨੇ। ਕਲਯੁਗ ਵਿੱਚ ਉਹਨਾਂ ਨੇ ਇਹ ਦੇਹ ਧਾਰਨ ਕੀਤੀ ਹੈ ਭਰਮਾਂ ਵਹਿਮਾਂ ਦਾ ਨਾਸ਼ ਕਰਨ ਲਈ ਅਤੇ ਸਤਨਾਮ ਦਾ ਉਪਦੇਸ਼ ਦੇਣ ਲਈ। ਤੂੰ ਆਪਣਾ ਮਨ ਦ੍ਰਿੜ ਕਰਕੇ ਨਾਨਕ ਜੀ ਦੇ ਚਰਨਾਂ ਦੀ ਸੇਵਾ ਕਰ। ਜਦੋਂ ਇਹ ਸ਼ਬਦ ਸੁਣੇ ਤੇ ਸੈਦੋ ਘਿਓ ਬਹੁਤ ਸ਼ਰਮਿੰਦਾ ਹੋਇਆ। ਉਹ ਸਿੱਧਾ ਨਾਨਕ ਜੀ ਕੋਲ ਗਿਆ, ਉਹਨਾਂ ਦੇ ਚਰਨਾਂ 'ਚ ਢਹਿ ਗਿਆ। ਉਸਨੇ ਕਿਹਾ, ਨਾਨਕ ਜੀ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੀ ਕਰਾਮਾਤ ਨਹੀਂ ਸੀ ਜਾਣਦਾ, ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਇਸ ਧਰਤੀ 'ਤੇ ਕਿਉਂ ਆਏ ਹੋ ਅਤੇ ਤੁਸੀਂ ਕੌਣ ਹੋ। ਵਰੁਣ ਦੇਵਤਾ ਜੀ ਨੇ ਮੈਨੂੰ ਸਭ ਕੁਛ ਦੱਸ ਦਿੱਤਾ ਹੈ, ਮੇਰੀ ਜੋ ਅਪਰਾਧ ਮੇਰੇ ਕੋਲ ਹੋਇਆ ਹੈ, ਮੇਰੀ ਜੋ ਗਲਤੀ ਹੈ, ਉਸ ਨੂੰ ਖਿਮਾ ਕਰੋ। ਨਾਨਕ ਜੀ ਨੇ ਸ਼ਬਦ ਸੁਣੇ ਤੇ ਉਸ ਨੂੰ ਕਿਹਾ, ਅੱਠੀ ਪਹਿਰੀ ਅੱਠ ਖੰਡ ਨਾਮ ਅਖੰਡ ਸ਼ਰੀਰ, ਤਿਸ ਵਿੱਚ ਨਵ ਨਿਧ ਨਾਮ ਏਕ ਭਾਲੇ ਗੁਣੀ ਗਹੀਰ, ਕਰਮਵੰਤੀ ਸਾਲਾਹੀਆ ਨਾਨਕ ਕਰ ਗੁਰੂ ਪੀਰ। ਚੌਥੇ ਪਹਿਰ ਸਬਾਹ ਕੇ ਸੁਰਤੀਆਂ ਉਪਜੇ ਚਾਉ, ਤਿੰਨਾਂ ਦਰਿਆਵਾਂ ਸਿਉ ਦੋਸਤੀ ਮਨ ਮੁਖ ਸੱਚਾ ਨਾਉ, ਉੱਥੇ ਅੰਮ੍ਰਿਤ ਵੰਡੀਏ ਕਰਮੀ ਹੋਏ ਪਸਾਓ, ਕੰਚਨ ਕਾਇਆ ਕੱਸੀਏ ਵੰਨੀ ਚੜੇ ਚੜਾਓ, ਜੇ ਹੋਵੇ ਨਦਰ ਸਰਾਫ ਕੀ ਬਹੁਰ ਨ ਪਾਏ ਤਾਉ, ਸੱਤੀ ਪਹਿਰੀ ਸਤ ਭਲਾ ਬਹੀਏ ਪੜਿਆ ਪਾਸ, ਉਥੇ ਪਾਪ ਪੁੰਨ ਵਿਚਾਰੀਏ ਕੂੜੇ ਕੱਟੇ ਰਾਸ। ਉਥੇ ਖੋਟੇ ਸਟੀਅਹਿ ਖਰੇ ਕੀਚਹੀ ਸਾਬਾਸ, ਬੋਲਨ ਫਾਦਲ ਨਾਨਕਾ ਦੁਖ ਸੁਖ ਖਸਮੇ ਪਾਸ। ਇਹ ਵਚਨ ਸੁਣ ਕੇ ਸੈਦੇ ਦੇ ਮਨ ਵਿੱਚ ਦ੍ਰਿੜ ਸ਼ਰਧਾ ਹੋ ਗਈ ਅਤੇ ਉਹ ਨਾਮ ਸਿਮਰਨ ਤੇ ਸੇਵਾ ਤਨ ਮਨ ਨਾਲ ਕਰਨ ਲੱਗਿਆ ਅਤੇ ਸਮਾਂ ਪਾ ਕੇ ਸੱਚਖੰਡ ਦਾ ਅਧਿਕਾਰੀ ਹੋਇਆ। ਧੰਨਵਾਦ।